ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੀ ਤਰਾਸਦੀ ਦੀ ਗੱਲ ਕਰਾਂਗੇ, ਪੰਜਾਬ 'ਤੇ ਆਈ ਵੱਡੀ ਮੁਸੀਬਤ ਦੀ ਗੱਲ ਕਰਾਂਗੇ, ਹੜ੍ਹਾਂ ਦੀ ਮਾਰ ਦੀ ਗੱਲ ਕਰਾਂਗੇ। ਕਿੰਨਾ ਨੁਕਸਾਨ ਹੋ ਗਿਆ ਇਸ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿੰਡਾਂ ਦੇ ਪਿੰਡ ਰੁੜ੍ਹ ਗਏ, ਘਰਾਂ ਦੇ ਘਰ ਰੁੜ੍ਹ ਗਏ। ਕਿੰਨੇ ਜ਼ਿਲ੍ਹੇ, ਚਾਰ ਲੱਖ ਏਕੜ ਵਿੱਚ ਤਕਰੀਬਨ ਫਸਲਾਂ ਤਬਾਹ ਹੋ ਗਈਆਂ ਹਨ, ਘਰ ਟੁੱਟ ਗਏ ਹਨ, ਕੱਚੇ ਘਰ ਤਾਂ ਰੁੜ੍ਹ ਗਏ ਹਨ। ਤਕਰੀਬਨ ਪੰਜਾਹ ਲੋਕ ਮਰ ਵੀ ਗਏ ਹਨ। ਸੱਚੇ ਪਾਤਸ਼ਾਹ ਮਿਹਰ ਕਰੋ, ਕਿਰਪਾ ਕਰੋ, ਇਸ ਤਬਾਹੀ ਤੋਂ ਬਚਾਓ ਅਤੇ ਫਿਰ ਦੁਬਾਰਾ ਰੀਹੈਬਲੀਟੇਸ਼ਨ ਲਈ ਸਭ ਦੇ ਦਿਲਾਂ ਵਿੱਚ ਹੋਰ ਚਾਹੇ ਕਿਸੇ ਵੀ ਕਿੱਤੇ ਨਾਲ ਸੰਬੰਧਿਤ ਹੈਗਾ, ਕਿਸਾਨ ਹੈ, ਵਪਾਰੀ ਹੈ, ਕਾਰਖਾਨੇਦਾਰ ਹੈ, ਜਿਸ ਕੋਲ ਵੀ ਪੈਸਾ ਹੈ, ਉਸ ਨੂੰ ਇਸ ਤਰਾਸਦੀ ਲਈ ਅੱਗੇ ਆਉਣਾ ਚਾਹੀਦਾ ਹੈ। ਤਨ ਮਨ ਧਨ ਦੇ ਨਾਲ ਏਡੀ ਵੱਡਾ ਭਿਆਨਕ ਤਬਾਹੀ ਦਾ ਹੜ੍ਹ ਆਇਆ ਹੈ, ਇਸ ਦੇ ਵਿੱਚ ਸਭ ਮਿਲ ਕੇ ਹੀ ਅਸੀਂ ਇੱਕ ਦੂਸਰੇ ਦੀ ਮਦਦ ਨਾਲ ਫਿਰ ਦੁਬਾਰਾ ਪੰਜਾਬ ਨੂੰ ਖੜ੍ਹਾ ਕਰ ਸਕਦੇ ਹਾਂ। ਹੁਣ ਸਤਿਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਦੇ ਦਿੱਤੇ ਹੋਏ ਉਪਦੇਸ਼ਾਂ ਅਤੇ ਉਹਨਾਂ ਦੀ ਗੁੜ੍ਹਤੀ ਦੇ ਕਾਰਨ, ਉਹਨਾਂ ਦੇ ਚੜ੍ਹਦੀ ਕਲਾ ਅਤੇ ਕੰਸੈਪਟ ਦੇ ਕਾਰਨ ਅਸੀਂ ਸਿੱਖ ਸਾਰੇ ਸਭ ਕਿਸੇ ਨਾ ਕਿਸੇ ਰੂਪ ਵਿੱਚ ਆਪਣੇ ਭਰਾਵਾਂ ਦੀ ਮਦਦ ਕਰ ਰਹੇ ਹਾਂ। ਟਰਾਲੀਆਂ ਦੀਆਂ ਟਰਾਲੀਆਂ ਭਰ ਭਰ ਕੇ ਜਾ ਰਹੀਆਂ ਹਨ ਹੜ੍ਹ ਪੀੜਤਾਂ ਨੂੰ ਅਨਾਜ ਖਵਾਉਣ ਲਈ, ਰੋਟੀ ਦੇਣ ਲਈ, ਦਵਾਈਆਂ ਵਾਸਤੇ, ਦੂਸਰੇ ਤੀਸਰੇ ਹੋਰ ਚੀਜ਼ਾਂ ਵਸਤੂਆਂ ਵਾਸਤੇ ਵੀ ਲਈ ਵਸਤੂਆਂ ਲਈ ਵੀ ਸਾਰੀ ਸੇਵਾ ਹੋ ਰਹੀ ਹੈ। ਸਾਡੀਆਂ ਸਾਰੀਆਂ ਸਿੱਖ ਸੰਪਰਦਾਵਾਂ ਅੱਗੇ ਆਈਆਂ ਹੋਈਆਂ ਹਨ। ਨਿਹੰਗ ਜ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੀਆਂ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਭ ਜੋ ਯੋਗਦਾਨ ਪਾ ਰਹੀਆਂ ਹਨ। ਕੋਈ ਸੇਵਾ ਕਰ ਰਿਹਾ ਹੈ ਬੜੀ ਚਾਅ ਅਤੇ ਲਗਨ ਨਾਲ, ਇੰਨੀ ਹਾਈ ਸਪਿਰਿਟ ਦੇ ਨਾਲ, ਚੜ੍ਹਦੀ ਕਲਾ ਦੇ ਨਾਲ, ਪੂਰੀ ਸੇਵਾ ਭਾਵ ਦੇ ਨਾਲ। ਇਹ ਗੁਰੂ ਸਾਹਿਬਾਨ ਦੀ ਦੇਣ ਹੈ ਸਾਡੇ ਸਿੱਖਾਂ ਦੇ ਵਿੱਚ, ਪੰਜਾਬੀਆਂ ਦੇ ਵਿੱਚ ਚੜ੍ਹਦੀ ਕਲਾ ਦੀ।
ਪ੍ਰਤੀਕ ਅਸੀਂ ਸਭ ਇੱਕ ਦੂਸਰੇ ਦੀ ਮਦਦ ਲਈ ਤਤਪਰ ਹੈਗੇ ਹਾਂ ਅਤੇ ਅਗਲੇ ਕੁਝ ਸਾਲਾਂ ਵਾਸਤੇ ਫਿਰ ਰਹਿਣਾ ਹੈਗਾ, ਕਿਉਂਕਿ ਉਹਨਾਂ ਦੀ ਰੀਹੈਬਲੀਟੇਸ਼ਨ ਲਈ, ਦੁਬਾਰਾ ਉਸਾਰੀ ਲਈ, ਦੁਬਾਰਾ ਚੜ੍ਹਦੀ ਕਲਾ ਵਿੱਚ ਲਿਆਉਣ ਲਈ ਫਿਰ ਘਰਾਂ ਦੀ ਉਸਾਰੀ ਹੋਣੀ ਹੈ। ਹੋਰ ਵੀ ਕਈ ਕੰਮ ਹੋਣੇ ਹਨ। ਕਿਸਾਨਾਂ ਦੀ ਮਦਦ ਕਰਨੀ ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਹਨ। ਅਸੀਂ ਪੁਰਜ਼ੋਰ ਆਪਣੀ ਪੰਜਾਬ ਸਰਕਾਰ ਨੂੰ ਤਾਂ ਬੇਨਤੀ ਕਰਦੇ ਹਾਂ ਕਿ ਤੁਸੀਂ ਤਨ ਮਨ ਧਨ ਲਾ ਕੇ ਸਾਰੀ ਕੈਬਨਿਟ ਪੂਰਾ ਜ਼ੋਰ ਲਾਓ ਅਤੇ ਇਸ ਤਰਾਸਦੀ ਦੇ ਵਿੱਚੋਂ ਕੱਢੋ। ਇਹ ਤੁਹਾਡਾ ਫਰਜ਼ ਬਣਦਾ ਹੈ। ਕੇਂਦਰ ਸਰਕਾਰ ਤਾਂ ਹਮੇਸ਼ਾ ਹੀ ਪੰਜਾਬ ਨਾਲ ਵਿਤਕਰਾ ਕਰਦੀ ਆਈ ਹੈ ਅਤੇ ਹੁਣ ਵੀ ਕਰੇਗੀ। ਹੁਣ ਤੱਕ ਉਹਨੇ ਕੋਈ ਸਾਰ ਨਹੀਂ ਲਈ, ਕੁਛ ਨਹੀਂ ਹੋਇਆ। ਚਲੋ ਉਹਨਾਂ ਦਾ ਕਰਮ ਉਹ ਭੁਗਤਣਗੇ। ਸਭ ਨੇ ਦੇਣਾ ਦੇਣਾ ਪੈਂਦਾ ਹੈਗਾ। ਜਿਹਾ ਬੀਜੇ ਤੇਹਾ ਲੁਣੇ, ਕਰਮਾ ਸੰਦੜਾ ਖੇਤ। ਅਸੀਂ ਆਪ ਪੰਜਾਬੀ, ਪੰਜਾਬ ਇੱਕ ਹੋ ਕੇ ਸਾਰੇ ਸੇਵਾ ਭਾਵ ਨਾਲ, ਤਨ ਮਨ ਧਨ ਨਾਲ ਇਸ ਕਾਰਜ ਨੂੰ ਸੰਭਾਲੀਏ, ਚੜ੍ਹਾਈਏ ਅਤੇ ਸੱਚੇ ਵਾਹਿਗੁਰੂ ਅੱਗੇ ਅਰਦਾਸ ਕਰੀਏ। ਪ੍ਰਭ ਪਾਸ ਜਨ ਕੀ ਅਰਦਾਸ, ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ। ਹੇ ਮੇਰੇ ਵਾਹਿਗੁਰੂ, ਤੁਹਾਨੂੰ ਅੱਗੇ ਬੇਨਤੀ ਕਰਦੇ ਹਾਂ ਮੇਰੇ ਸੱਚੇ ਮਾਲਕ ਕਿ ਸਾਨੂੰ ਇਸ ਤਰਾਸਦੀ ਵਿੱਚੋਂ ਕੱਢੋ, ਤਬਾਹੀ ਵਿੱਚੋਂ ਕੱਢੋ, ਆਪਣਾ ਹੱਥ ਸਿਰ 'ਤੇ ਰੱਖੋ ਸ ਅਤੇ ਚੜ੍ਹਦੀ ਕਲਾ ਵਿੱਚ ਲਿਆਓ, ਦੁਬਾਰਾ ਪੰਜਾਬ ਨੂੰ ਖੜ੍ਹਾ ਕਰ ਦਿਓ। ਪੰਜਾਬ ਨੇ ਪਹਿਲੇ ਵੀ ਆਪਣੀ ਹਿਸਟਰੀ ਵਿੱਚ ਬਹੁਤ ਵਾਰ ਤਬਾਹੀਆਂ ਦੇਖੀਆਂ ਹਨ। ਇੱਕ ਜ਼ਕਰੀਆ ਖਾਨ ਦਾ ਵਕਤ ਸੀ ਜਦੋਂ ਪੰਜਾਬ ਸਿੱਖ ਖਤਮ ਕਰ ਦਿੱਤੇ ਸਨ। ਇੱਕ ਵੱਡੇ ਘੱਲੂਘਾਰਾ, ਛੋਟਾ ਘੱਲੂਘਾਰਾ, ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਸੀ। ਹੋਰ ਬੜੀਆਂ ਤਰਾਸਦੀਆਂ ਹੋਈਆਂ ਹਨ। ਖਾਲਸਾ ਫਿਰ ਖੜ੍ਹਾ ਹੋ ਗਿਆ। ਅੱਜ ਅਸੀਂ ਢਾਈ ਸੌ ਸਾਲਾਂ ਦੇ ਵਿੱਚ ਫਿਰ ਛੇ ਸੱਤ ਕਰੋੜ ਦੀ ਗਿਣਤੀ ਵਿੱਚ ਖੜ੍ਹੇ ਹੋਏ ਹਾਂ। ਦੁਨੀਆ ਦਾ ਪੰਜਵੇਂ ਨੰਬਰ ਦੀ ਕੌਮ ਬਣੇ ਹੋਏ ਹਾਂ।
ਸਾਨੂੰ ਹੋਰ ਸ਼ਕਤੀ ਬਖਸ਼ੋ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਪਹਿਲਾਂ ਸ਼ਕਤੀਆਂ ਬਖਸ਼ੀਆਂ। ਸਿੰਘ ਜੰਗਲਾਂ ਵਿੱਚ ਰਹਿ ਕੇ, ਪੱਤੇ ਖਾ ਕੇ ਗੁਜ਼ਾਰਾ ਕਰਦੇ ਰਹੇ ਹਨ, ਪਰ ਜ਼ੁਲਮ ਅੱਗੇ ਨਹੀਂ ਰੁਕੇ ਸਨ। ਇਹ ਤਾਂ ਕੁਦਰਤੀ ਜੋ ਆਈ ਹੈ ਤਰਾਸਦੀ ਹੜ੍ਹਾਂ ਦੀ, ਇਸ ਨਾਲ ਨਜਿੱਠਣ ਲਈ ਵੀ ਹੋਰ ਚੜ੍ਹਦੀ ਕਲਾ ਬਖਸ਼ੋ। ਸਭ ਦੇ ਵਿੱਚ ਆਪ ਆਪਣੀ ਤਾਕਤ ਬਖਸ਼ੋ ਅਤੇ ਤਾਂ ਕਿ ਸਾਰੇ ਅਸੀਂ ਫਿਰ ਇਸ ਤਰਾਸਦੀ ਦਾ ਮੁਕਾਬਲਾ ਚੰਗੀ ਤਰ੍ਹਾਂ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਵੀਡੀਓ।